ਸਰ, ਕੀ ਨਾਮ ਆਪਣਾ?
ਸੁਰਿੰਦਰ ਸਿੰਘ।
ਤੁਸੀਂ ਐਜ਼ ਕੀ ਹੋ ਇੱਥੇ?
ਮੈਂ ਠੇਕੇਦਾਰ ਹਾਂ।
ਤੁਹਾਡੀ parking ਹੈ?
ਹਾਂਜੀ ਹਾਂਜੀ।
ਤੇ ਜਿਹੜਾ ਹਾਦਸਾ ਹੋਇਆ, ਦੱਸੋ ਕਲੀਅਰ ਕਿੱਦਾਂ ਹੋਇਆ?
ਹਾਦਸਾ ਇਹਨਾਂ ਦੀ ਗਲਤੀ ਨਾਲ ਹੋਇਆ ਜੀ।
ਕੀ ਗਲਤੀ ਸੀ ਇਹਨਾਂ ਦੀ, ਦੱਸੋ ਮਾੜਾ ਜਿਹਾ।
ਗਲਤੀ ਇਹਨਾਂ ਦੀ ਲੋਡ ਬਹੁਤ ਜ਼ਿਆਦਾ ਚੱਕ ਲਿਆ ਨੇ।
ਹੂੰ।
ਟੇਢਾ ਸੀਗਾ, ਉਹ ਸਾਈਡ ਬਹਿ ਗਈ।
ਹੂੰ।
ਉਹ ਸਾਈਡ ਬਹਿਣ ਨਾਲ ਇੱਧਰੋਂ ਡਿੱਗ ਪਈ।
ਇਹ ਕਿੰਨੇ ਚੀਜ਼ਾਂ ਦਾ ਕੰਮ ਸੀ ਜਿਹੜਾ ਇੱਕ ਨਾ ਹੋਇਆ, ਇਹ ਦੱਸੋ।
ਇਹ ਚਾਰ ਪੀਸ, ਪੰਜ ਪੀਸ ਬਣਨੇ ਸੀ ਇਹਦੇ। ਇਹਨਾਂ ਨੇ ਇੱਕੋ ਚੱਕ ਲਿਆ ਇਹਨਾਂ ਟੰਨਾ ਹਿਸਾਬ ਨਾਲ।
ਠੀਕ ਹੈ ਜੀ। ਓਕੇ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਤਾਂ ਸਾਡਾ ਲੱਖਾਂ 'ਚ ਹੀ ਹੈ ਜੀ।
ਤੇ ਜੇਕਰ ਗੱਲ ਕਰੀਏ ਜਿਹੜੇ ਵਹੀਕਲ ਹੈ, ਇਹਨਾਂ ਦੇ ਜਿਹੜੇ ਮਾਲਕ ਹੈ, ਇਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ?
ਨਹੀਂ ਜੀ, ਕਿੱਥੋਂ ਕਰਨਾ? ਕੋਈ ਕਿਤੇ ਗਿਆ, ਕੋਈ ਵੈਸ਼ਨੋ ਦੇ ਗਿਆ, ਕੋਈ ਦਿੱਲੀ ਗਏ, ਕੋਈ ਬੰਬੇ ਗਏ ਆ। ਇਹ ਤਾਂ ਜਦੋਂ ਆਣਗੇ ਫਿਰ ਪਤਾ ਲੱਗਣਾ।
ਜਿਹੜੇ ਨੇ ਠੇਕੇਦਾਰ ਨੇ ਕਾਰੀਗਰ ਜਿਹੜਾ ਨਿਰਮਾਣ ਚੱਲਿਆ, ਉਹ ਮਿਲੇ ਤੁਹਾਨੂੰ ਆ ਕੇ?
ਨਾ ਨਾ, ਕੋਈ ਨਹੀਂ ਮਿਲਿਆ ਜੀ ਆ ਕੇ। ਉਹ ਤਾਂ ਇਹ ਕਹਿੰਦੇ ਮੂਵੀਆਂ ਬਣਾਓ, ਫਲਾਨਾ ਨਾ ਕਰੋ।
ਠੇਕੇਦਾਰ ਕਿੱਥੇ ਨੇ ਇਸ ਟਾਈਮ ਇਹਨਾਂ ਦੇ?
ਠੇਕੇਦਾਰ ਤਾਂ ਲੁਧਿਆਣੇ ਆ।
ਤੇ ਹੁਣ ਕੀ ਜਵਾਬਦਾਰੀ ਹੋਊਗੀ ਤੁਹਾਡੇ ਉੱਤੇ ਕਿਉਂਕਿ ਤੁਸੀਂ ਪਰਚੀ ਕੱਟੀ, ਤੁਹਾਡੀ ਰਿਸਪੌਂਸਿਬਿਲਟੀ, ਕੀ ਜਵਾਬਦਾਰੀ ਹੋਊਗੀ ਤੁਹਾਡੀ?
ਦੇਖੋ, ਰੇਲ ਨੇ ਉਹਨਾਂ ਨੂੰ ਫੋਨ ਫਾਨ ਕੀਤੇ, ਇੱਥੇ ਆਣਗੇ, ਹੁਣ ਦੇਖੋ ਕੀ ਕਹਿੰਦੇ ਆ।
ਤੇ ਪੁਲਿਸ ਮੌਕੇ ਤੇ ਪਹੁੰਚੀ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ?
ਹਾਂਜੀ ਹਾਂਜੀ, ਸਾਰੇ ਮੌਕੇ ਤੇ 2 ਮਿੰਟ ਚ ਪਹੁੰਚ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ, ਆਈਡੀਆ?
ਨੁਕਸਾਨ ਤਾਂ ਤੁਹਾਨੂੰ ਦੱਸਿਆ ਲੱਖਾਂ ਚ ਹੋਇਆ ਜੀ। ਉਹ ਕਾਰਾਂ ਤਿੰਨ ਭੱਜ ਗਈਆਂ।
ਹੂੰ।
ਲੱਖਾਂ 'ਚ ਤਾਂ ਕਾਰਾਂ 'ਚ ਹੀ ਆ ਗਿਆ। ਲੱਖਾਂ ਸਕੂਟਰ, ਨਵੇਂ ਮੋਟਰਸਾਈਕਲ, ਕੋਈ 1 ਲੱਖ ਦਾ ਮੋਟਰਸਾਈਕਲ ਹੈ, ਸਾਰਾ ਟੁੱਟ ਗਿਆ ਨਵਾਂ ਬਿਲਕੁਲ।
ਹੂੰ। ਇੱਕ ਜਿਹੜਾ ਸਟਾਫ ਇੱਥੇ ਕੰਮ ਕਰ ਰਹੇ ਨੇ, ਉਹ ਆਏ ਨੇ, ਉਹਨਾਂ ਦੀ ਐਕਟਿਵਾ ਕਾਫੀ ਡੈਮੇਜ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ ਹਾਂਜੀ।
ਕੀ ਕਿਹਾ ਉਹਨਾਂ ਨੇ?
ਕੁਛ ਨਹੀਂ, ਉਹਨਾਂ ਤਾਂ ਇਹੀ ਦੱਸਿਆ ਵੀ ਆਂਦੇ ਕੰਪਨੀ ਵਾਲੇ ਕਰਨਗੇ।
ਸੂਚਨਾ ਮਿਲੀ ਸੀਗੀ ਕਿ ਇੱਕ ਜਿਹੜੀ ਆ ਉਹ railwaystation ਤੇ ਜਿਹੜੀ ਆ ਉਹ train ਕੰਮ ਕਰ ਰਹੀ ਸੀਗੀ ਤੇ ਉਹ ਅਚਾਨਕ ਜਿਹੜੀ ਆ ਉਹ ਸਕੂਟਰ ਸਟੈਂਡ, ਮੋਟਰਸਾਈਕਲ ਸਟੈਂਡ ਦੇ ਉੱਤੇ ਜਿਹੜੀ ਆ ਉਹ ਡਿੱਗ ਪਈ ਆ।
ਟਾਇਰ ਦੋ
ਆਪਰੇਟਰ ਜਿਹੜਾ ਇਹਨੂੰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ।
ਅੱਛਾ,
ਹੁਣ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਅਸੀਂ ਵੀ ਇਹ ਜਿਹੜੀ ਆ ਕਿਹਦੀ ਲਾਪਰਵਾਹੀ ਨਾਲ ਹੋਈ ਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਠੀਕ ਹੈ ਜੀ।
ਸਕੂਟਰ ਮੋਟਰਸਾਈਕਲਾਂ ਦਾ ਵੀ ਯਾਨੀ ਕਿ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਾਰਾਂ,
ਕਿੰਨੇ ਕੁ ਮੋਟਰਸਾਈਕਲ ਨੇ?
ਸਰ, ਮੌਕੇ ਤੇ
ਕਿੰਨੇ ਕੁ ਮੋਟਰਸਾਈਕਲ ਨੇ?
ਤਕਰੀਬਨ ਇਹ
ਤਿੰਨ ਕਾਰਾਂ ਉਹ ਭੱਜੀਆਂ, ਤਿੰਨ।
ਠੇਕੇਦਾਰ ਕੋਲੋਂ ਅਸੀਂ ਇਹ ਦੇਖਦੇ ਹਾਂ ਵੀ ਤਿੰਨ ਕਾਰਾਂ ਆ
ਹਾਂਜੀ।
ਅੱਛਾ।
ਤੇ ਮੋਟਰਸਾਈਕਲਾਂ ਦੀ ਗਿਣਤੀ ਜਿਹੜੀ ਆਪਾਂ ਕਰ ਰਹੇ ਹਾਂ, ਕਿੰਨਾ ਕੁ ਮੋਟਰ ਨੁਕਸਾਨ ਹੋਇਆ।
ਅੱਛਾ। ਮੌਕੇ ਤੇ ਕੋਈ ਅੱਛਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਫਿਲਹਾਲ ਤੇ ਅਸੀਂ ਚੈੱਕ ਕਰ ਲਿਆ, ਜਾਨੀ ਨੁਕਸਾਨ ਬਾਰੇ ਕੋਈ।
ਅੱਛਾ, ਜਿਹੜਾ ਚਲਾ ਰਿਹਾ ਇਹ ਵਿਅਕਤੀ ਉਹ ਵੀ ਸੇਫ ਹੈ ਕਿ ਉਹ ਕਿੱਥੇ ਹੈ ਉਹ ਵੈਸੇ ਇਸ ਟਾਈਮ ਜਿਹੜਾ ਚਲਾ ਰਿਹਾ ਹੈ train?
ਉਹ ਫਿਲਹਾਲ ਆਪਰੇਟਰ ਜਿਹੜਾ ਆ ਮੌਕੇ ਤੋਂ ਚਲੇ ਗਿਆ ਆ ਤੇ ਉਹ ਜਿਹੜਾ railway ਵਿਭਾਗ ਤੋਂ ਅਸੀਂ ਪਤਾ ਕਰ ਰਹੇ ਹਾਂ।
ਅੱਛਾ। ਅੱਛਾ, ਕਿਤੇ ਨਾ ਕਿਤੇ ਲਾਪਰਵਾਹੀ ਆਪਰੇਟਰ ਦੀ ਦੇਖਦੇ ਹੋ ਜੋ ਕਿ ਕਿਹਾ ਜਾ ਰਿਹਾ ਕਿ ਓਵਰਲੋਡਡ।
ਦੇਖਦੇ ਹਾਂ ਕਿ ਆਪਰੇਟਰ ਦੀ ਲਾਪਰਵਾਹੀ ਹੈ ਜਾਂ ਕੋਈ ਟੈਕਨੀਕਲ ਫਾਲਟ ਹੈ, ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ।
ਸਰ, ਜਿਹੜੇ parking ਠੇਕੇਦਾਰ ਨੇ, ਉਹਨਾਂ ਦਾ ਕਹਿਣਾ ਕਿ ਜਿਹੜੇ ਪੋਲ ਹੈ ਜਿਹੜਾ ਲਗਾ ਰਹੇ ਸੀ, ਇਹ ਪੰਜ ਟਾਈਮ ਪੰਜ ਵਾਰੀ ਅਲੱਗ-ਅਲੱਗ ਹਿੱਸੇ ਜਾਣਾ ਸੀਗਾ, ਇਹਨਾਂ ਨੇ ਇੱਕੋ ਹਿੱਸੇ 'ਚ ਲਗਾਇਆ, ਇਹ ਤਾਂ ਇਹਨਾਂ ਦੀ ਗਲਤੀ ਹੈ।
ਇਹ ਇਨਵੈਸਟੀਗੇਸ਼ਨ ਤਾਂ ਅਜੇ ਕਰ ਸਕਦੇ ਹੋ।
ਜੀ।
ਅੱਛਾ, ਜਿਹੜੀ ਇਨਵੈਸਟੀਗੇਸ਼ਨ, ਠੀਕ ਹੈ ਜੀ।
ਜਿਹੜੀ ਮੌਕੇ ਤੇ ਜਿਹੜੇ ਠੇਕੇਦਾਰ ਹੈ, ਜਿਹੜੇ ਨਿਰਮਾਣ ਚੱਲ ਰਿਹਾ, ਉਹਨਾਂ ਠੇਕੇਦਾਰ ਨਾਲ ਗੱਲ ਹੋਈ ਪਈ ਤੁਹਾਡੀ?
ਅਜੇ ਤੱਕ ਨਹੀਂ ਹੋਈ ਹੈ, ਉਹਨਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ,
ਅੱਛਾ।
ਜੇਕਰ ਆਪਰੇਟਰ ਦੀ ਗਲਤੀ ਨਿਕਲਦੀ, ਕੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਤੋਂ?
ਬੁਲਾ ਰਹੇ। ਜੇਕਰ ਆਪਰੇਟਰ ਦੀ ਗਲਤੀ ਜਾਏ ਤਾਂ ਉਹਦੇ ਖਿਲਾਫ ਇੱਕ ਇਨਵੈਸਟੀਗੇਟ ਕੇਸ ਰਜਿਸਟਰ ਕਰ ਦਿਆਂਗੇ।